ਸਿਰਫ ਪੰਜ ਮਿੰਟ ਦੇ ਵਿੱਚ ਤੁਸੀਂ ਮਿੱਠੀ ਬੂੰਦੀ ਬਣਾ ਕੇ ਤਿਆਰ ਕਰ ਸਕਦੇ ਹੋ। ਗਰਮਾ ਗਰਮ ਬੂੰਦੀ ਖਾਣ ਨੂੰ ਬਹੁਤ ਹੀ ਸਵਾਦ ਲੱਗਦੀ ਹੈ, ਬਹੁਤ ਹੀ ਕੁਰਕਰੀ ਤੇ ਕਰਾਰੀ ਬਣ ਕੇ ਤਿਆਰ ਹੋਏਗੀ। ਇਸ ਦਾ ਜਿਹੜਾ ਟੇਸਟ ਹੋਏਗਾ ਬਹੁਤ ਹੀ ਜ਼ਬਰਦਸਤ ਹੋਏਗਾ ਤੇ ਬਣਾਉਣੀ ਬਿਲਕੁਲ ਸਿੰਪਲ ਤੇ ਸੌਖੀ। ਸਿਰਫ ਪੰਜ ਮਿੰਟ ਦੇ ਵਿੱਚ ਹੀ ਇਹ ਆਪਣੀ ਜਿਹੜੀ ਮਿੱਠੀ ਬੂੰਦੀ ਬਣ ਕੇ ਤਿਆਰ ਹੋ ਜਾਏਗੀ। ਵੀਡੀਓ ਨੂੰ ਪੂਰਾ ਐਂਡ ਤੱਕ ਜ਼ਰੂਰ ਦੇਖਿਓ।
ਇੱਕ ਆਪਾਂ ਕੜਾਈ ਲਵਾਂਗੇ, ਇਸ ਦੇ ਵਿੱਚ ਇੱਕ ਸੌ ਵੀਹ ਗ੍ਰਾਮ ਅਸੀਂ ਚੀਨੀ ਦਾ ਪਾ ਲਾਂਗੇ। ਚੀਨੀ ਦਾ ਅੱਧ ਅਸੀਂ ਲਵਾਂਗੇ ਪਾਣੀ, ਸੱਠ ਗ੍ਰਾਮ ਅਸੀਂ ਇਸ ਦੇ ਵਿੱਚ ਪਾਣੀ ਦਾ ਪਾ ਲਾਂਗੇ। ਹੁਣ ਅਸੀਂ ਓਨਾ ਟਾਈਮ ਤੱਕ ਇਸ ਨੂੰ ਪਕਾਉਣਾ ਜਦ ਤੱਕ ਚੀਨੀ ਆਪਣੀ ਪੂਰੀ ਮੈਲਟ ਨਹੀਂ ਹੋ ਜਾਂਦੀ। ਇਸ ਦੀ ਕੋਈ ਇੱਕ ਤਾਰ ਦੀ ਅਸੀਂ ਚਾਸ਼ਨੀ ਨਹੀਂ ਜੀ ਬਣਾਉਣੀ, ਸਿਰਫ ਚੀਨੀ ਨੂੰ ਆਪਾਂ ਘੋਲਣਾ ਹੀ ਹੈ। ਅੱਗੇ ਮੈਂ ਤੁਹਾਨੂੰ ਦੱਸਾਂਗੀ ਕਿ ਆਪਾਂ ਨੂੰ ਇਹ ਚਾਸ਼ਨੀ ਕਿਸ ਤਰ੍ਹਾਂ ਦੀ ਚਾਹੀਦੀ ਹੈ। ਤੇ ਇਹ ਚੀਨੀ ਆਪਣੀ ਪੂਰੀ ਮੈਲਟ ਹੋ ਚੁੱਕੀ ਹੈ, ਤੁਸੀਂ ਦੇਖ ਸਕਦੇ ਹੋ। ਤੇ ਆਪਾਂ ਇਹਨੂੰ ਚੈੱਕ ਕਰ ਲਾਂਗੇ। ਆਪਾਂ ਉਂਗਲ ਦੇ ਨਾਲ ਇਸ ਤਰੀਕੇ ਚੈੱਕ ਕਰਾਂਗੇ, ਇਹ ਹਲਕੀ ਜਿਹੀ ਚਿਪਚਿਪੀ ਹੈ ਤੇ ਬਿਲਕੁਲ ਪਾਣੀ ਨਹੀਂ ਲੱਗਦਾ ਪਿਆ, ਥੋੜ੍ਹਾ ਜਿਹਾ ਮਹਿਸੂਸ ਹੋਣ ਲੱਗਿਆ। ਹੁਣ ਮੈਂ ਇੱਥੇ ਗੈਸ ਬੰਦ ਕਰ ਦਿੱਤੀ ਹੈ। ਇੱਥੇ ਮੈਂ ਦੋ ਕੌਲੀਆਂ ਰਾਇਤੇ ਵਾਲੀ ਬੂੰਦੀ ਲਈ ਹੈ ਤੇ ਇਹ ਆਪਾਂ ਵਜਨ ਦੇ ਵਿੱਚ ਜੇਕਰ ਮੈਂ ਤੁਹਾਨੂੰ ਦੱਸਾਂ ਤੇ ਇਹ ਇੱਕ ਸੌ ਵੀਹ ਗ੍ਰਾਮ ਬੂੰਦੀ ਹੈ। ਜਿੰਨੀ ਆਪਾਂ ਬੂੰਦੀ ਲਵਾਂਗੇ ਉਨੀ ਹੀ ਆਪਾਂ ਚੀਨੀ ਦਾ ਪਾਉਣਾ ਹੈ। ਤੇ ਇੱਥੇ ਤੁਸੀਂ ਦੇਖ ਸਕਦੇ ਹੋ ਗੈਸ ਮੈਂ ਬਿਲਕੁਲ ਸਿਮ ਤੇ ਕਰ ਦਿੱਤੀ। ਹੁਣ ਆਪਾਂ ਇਹਨੂੰ ਲਗਾਤਾਰ ਇਸੇ ਹੀ ਤਰੀਕੇ ਨਾਲ ਹਿਲਾਉਂਦੇ ਰਹਿਣਾ ਜਦ ਤੱਕ ਇਹ ਜਿਹੜੀ ਚਾਸ਼ਨੀ ਹੈ ਪੂਰੀ ਬੂੰਦੀ ਸੋਕ ਨਹੀਂ ਲੈਂਦੀ। ਤੇ ਇਸ ਦੇ ਵਿੱਚ ਇੱਕ ਚਮਚ ਅਸੀਂ ਮਗਜ਼ ਦੇ ਪਾ ਲਾਂਗੇ। ਤੁਸੀਂ ਇਲਾਚੀ ਦਾ ਪਾਊਡਰ ਵੀ ਇਸ ਦੇ ਵਿੱਚ ਪਾ ਸਕਦੇ ਹੋ, ਹੋਰ ਵੀ ਕੋਈ ਫਲੇਵਰ ਚਾਹੀਦਾ ਤੁਸੀਂ ਉਹ ਪਾ ਸਕਦੇ ਹੋ। ਹੁਣ ਆਪਾਂ ਇਹਨੂੰ ਲਗਾਤਾਰ ਇਸੇ ਤਰੀਕੇ ਨਾਲ ਹਿਲਾਉਂਦੇ ਰਵਾਂਗੇ। ਤੁਸੀਂ ਦੇਖ ਸਕਦੇ ਹੋ ਕਿ ਜਿਹੜੀ ਆਪਣੀ ਚਾਸ਼ਨੀ ਹੈ ਉਹ ਬੂੰਦੀ ਨੇ ਸੋਕ ਲਈ ਹੈ। ਜੇਕਰ ਆਪਾਂ ਰੁਕ ਜਾਵਾਂਗੇ ਤੇ ਜਿਹੜੀ ਆਪਣੀ ਚੀਨੀ ਉਹ ਉੱਪਰ ਕੋਟ ਹੋਣਾ ਸ਼ੁਰੂ ਹੋ ਜਾਏਗੀ ਤੇ ਲਗਾਤਾਰ ਆਪਾਂ ਹਿਲਾਉਂਦੇ ਰਵਾਂਗੇ ਤੇ ਬੂੰਦੀ ਸਾਰੀ ਆਪਣੀ ਸੋਕ ਲਏਗੀ ਚਾਸ਼ਨੀ ਤੇ ਬਹੁਤ ਹੀ ਕੁਰਕਰੀ ਤੇ ਕਰਾਰੀ ਆਪਣੀ ਬੂੰਦੀ ਬਣ ਕੇ ਤਿਆਰ ਹੋਏਗੀ। ਤੇ ਪੂਰੀ ਜਿਹੜੀ ਬੂੰਦੀ ਆਪਣੀ ਵਧੀਆ ਹੋ ਗਈ ਹੈ ਤੇ ਚਾਸ਼ਨੀ ਸੋਕ ਲਈ ਹੈ। ਹੁਣ ਆਪਾਂ ਗੈਸ ਬੰਦ ਕਰ ਦਿੱਤੀ ਤੇ ਇੱਕ ਪਲੇਟ ਦੇ ਵਿੱਚ ਆਪਾਂ ਇਹਨੂੰ ਹੁਣ ਕੱਢ ਲਾਂਗੇ, ਠੰਡਾ ਹੋਣ ਵਾਸਤੇ ਰੱਖ ਲਾਂਗੇ। Meethi boondi ਆਪਣੀ ਫਿੱਕੀ ਬੂੰਦੀ ਦੀ ਹੀ ਬਣ ਕੇ ਤਿਆਰ ਹੋਏਗੀ। ਇਹ ਬੂੰਦੀ ਮੈਂ ਪਹਿਲਾਂ ਹੀ ਘਰ ਦੇ ਵਿੱਚ ਕਾਫੀ ਸਾਰੀ ਬਣਾ ਕੇ ਰੱਖੀ ਹੋਈ, ਜਦ ਮਨ ਕਰੇ ਅਸੀਂ ਇਸ ਦਾ ਰਾਇਤਾ ਵੀ ਬਣਾ ਲੈਂਦੇ ਹਾਂ। ਮਿੱਠਾ ਖਾਣ ਨੂੰ ਮਨ ਕਰੇ ਤੇ ਫਟਾਫਟ ਅਸੀਂ ਇਸ ਦੀ ਇਸ ਤਰ੍ਹਾਂ ਮਿੱਠੀ ਬੂੰਦੀ ਬਣਾ ਕੇ ਤਿਆਰ ਕਰ ਲੈਂਦੇ ਹਾਂ ਤੇ ਜਿਹੜੀ ਖਾਣ ਨੂੰ ਬਹੁਤ ਹੀ ਸਵਾਦ ਲੱਗਦੀ ਹੈ। ਇਹ ਆਪਣੀ ਜਿਹੜੀ ਬੂੰਦੀ ਹੈ ਹਲਕੀ ਜਿਹੀ ਗਰਮੀ ਤੇ ਬਹੁਤ ਹੀ ਕੁਰਕਰੀ ਤੇ ਕਰਾਰੀ ਬਣ ਕੇ ਤਿਆਰ ਹੋਈ ਹੈ। ਪੰਜ ਤੋਂ ਸੱਤ ਮਿੰਟ ਦਾ ਸਮਾਂ ਜੇ ਲੱਗਦਾ ਬਣਾਉਣ ਦਾ। ਤੇ ਇਹ ਜਿਹੜੀ ਆਪਣੀ ਬੂੰਦੀ ਹੈ ਬਹੁਤ ਹੀ ਖਾਣ ਨੂੰ ਟੇਸਟੀ ਲੱਗਦੀ ਜੇ। ਤੇ ਆਪਾਂ ਤੁਹਾਨੂੰ ਦਿਖਾ ਦਿੰਦੇ ਹਾਂ ਕਿੰਨੀ ਆਪਣੀ ਜਿਹੜੀ ਬੂੰਦੀ ਕੁਰਕਰੀ ਕਰਾਰੀ ਬਣ ਕੇ ਤਿਆਰ ਹੋਈ ਹੈ ਤੇ ਜਿਹੜੀ ਚਾਸ਼ਨੀ ਇਸ ਦੇ ਅੰਦਰ ਪੂਰੀ ਹੈਗੀ ਹੈ। ਤੇ ਉੱਪਰ ਤੁਸੀਂ ਦੇਖ ਸਕਦੇ ਹੋ ਇਸ ਦੇ ਉੱਪਰ ਲੇਅਰ ਨਹੀਂ ਜੇ ਬਣੀ, ਸਾਰੀ ਜਿਹੜੀ ਚੀਨੀ ਹੈ ਉਹ ਅੰਦਰ ਹੀ ਹੈ। ਜਦ ਵੀ ਕੋਈ ਮਹਿਮਾਨ ਆਏ ਤੇ ਤੁਸੀਂ ਫਟਾਫਟ ਇਹ ਮਿੱਠੀ ਬੂੰਦੀ ਬਣਾ ਕੇ ਤਿਆਰ ਕਰ ਸਕਦੇ ਹੋ। ਬਿਲਕੁਲ ਵੀ ਉਹਨਾਂ ਨੂੰ ਪਤਾ ਨਹੀਂ ਲੱਗੂਗਾ ਕਿ ਤੁਸੀਂ ਇਹ ਬਾਜ਼ਾਰ ਤੋਂ ਲੈ ਕੇ ਆਏ ਹੋ ਜਾਂ ਘਰ ਦੇ ਵਿੱਚ ਬਣਾ ਕੇ ਤਿਆਰ ਕੀਤੀ ਹੈ। ਜੇਕਰ ਬੂੰਦੀ ਬਣਾਉਣ ਦੀ ਮੇਰੀ ਰੈਸਪੀ ਥੋੜ੍ਹੀ ਜਿਹੀ ਵੀ ਚੰਗੀ ਲੱਗੀ ਹੋਵੇ, ਮੇਰੇ ਚੈਨਲ Punjab love's kitchen ਨੂੰ ਜ਼ਰੂਰ ਸਬਸਕ੍ਰਾਈਬ ਕਰਿਓ।